ਰਾਜੇਵਾਲ ਸਾਹਿਬ, ਜਿਸ ਢੰਗ ਦੇ ਨਾਲ ਪ੍ਰਪੋਜ਼ਲ ਆਈ ਉਸ ਨੂੰ ਰੱਦ ਕੀਤਾ ਗਿਆ, ਇੱਕ ਨਵਾਂ ਪ੍ਰੋਗਰਾਮ ਦਿੱਤਾ ਗਿਆ, ਹੁਣ ਅੱਗੇ ਕੀ ਹੈਗਾ?
ਅੱਗੇ ਜਿਹੜਾ ਪ੍ਰੋਗਰਾਮ ਦਿੱਤਾ ਉਹਨੂੰ ਲਾਗੂ ਕਰਾਂਗੇ।
ਜੀ।
ਬਾਕੀ ਚਰਚਾ ਆਪਸ ਵਿੱਚ ਹੀ ਚਰਚਾ ਜਾਰੀ ਰਹੇਗੀ।
ਕੋਈ ਇਨਵੀਟੇਸ਼ਨ ਦੁਬਾਰਾ ਮੀਟਿੰਗ ਦਾ ਆਇਆ ਸਰਕਾਰ ਦੇ ਵੱਲੋਂ?
ਨਹੀਂ, ਹਾਲੇ ਕੋਈ ਇਨਵੀਟੇਸ਼ਨ ਨਹੀਂ ਹਾਲੇ।
ਕਿਉਂਕਿ ਗੱਲ ਚੱਲ ਰਹੀ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਕਿ ਉਧਰੋਂ ਜ਼ਰੂਰ ਮੈਸੇਜ ਆ ਰਹੇ ਨੇ।
ਹਾਲੇ ਤੇ ਕੋਈ ਨਹੀਂ, ਮੇਰੇ ਕੋਲ ਤਾਂ ਕੋਈ ਮੈਸੇਜ ਨਹੀਂ ਆਇਆ।
ਠੀਕ ਹੈ, ਜੇ ਸਰਕਾਰ ਮੈਸੇਜ ਦਿੰਦੀ ਹੈ, ਇਨਵੀਟੇਸ਼ਨ ਦਿੰਦੀ ਹੈ ਮੀਟਿੰਗ ਦੇ ਲਈ?
ਦੇਖੋ ਜੀ, ਮੀਟਿੰਗ ਲਈ ਜੇ ਉਹਦੇ ਵਿੱਚ ਕੁਝ ਨਿਕਲਦਾ ਫਿਰ ਤਾਂ ਜਾਵਾਂਗੇ, ਤੇ ਜੇ ਉਹਨਾਂ ਨੇ ਇਦਾਂ ਹੀ ਦੁਬਾਰਾ ਬਹਿਸ ਕਰੋ, ਤੀਜੀ ਵਾਰੀ ਬਹਿਸ ਕਰੋ, ਚੌਥੀ ਵਾਰੀ ਬਹਿਸ ਕਰੋ, ਫਿਰ ਨਹੀਂ।
ਹੂੰ ਹੂੰ ਜਿਹੜਾ ਕੱਲ ਇੱਕ ਫਾਈਲ ਪ੍ਰਪੋਜ਼ਲ ਦੀ ਭੇਜੀ ਹੈ, ਉਹਦੇ ਪੁਆਇੰਟ ਤੁਹਾਨੂੰ ਲੱਗਦਾ ਕਿ ਸਹੀ ਨੇ? ਕੁਝ ਪੁਆਇੰਟ ਸਹੀ ਨੇ?
ਨਹੀਂ, ਸਾਰਾ ਸਾਰਾ ਕੁਝ ਪਹਿਲਾਂ ਹੀ ਇਹ ਹੋ ਚੁੱਕਾ ਡਿਸਕਸ।
ਹੂੰ
ਪੁਆਇੰਟਸ ਦੀ ਗੱਲ ਨਹੀਂ, ਗੱਲ ਇਹ ਵੀ ਅੱਜ ਅਮੈਂਡਮੈਂਟ ਕਰਕੇ ਦੋ ਸਾਲ ਬਾਅਦ ਫੇਰ ਅਮੈਂਡਮੈਂਟ ਕਰ ਦੇਣਗੇ।
ਹੂੰ
ਰਿਪੀਲ ਕਿਉਂ ਨਹੀਂ ਕਰਦੇ? ਜੇ ਉਹ ਸਮਝਦੇ ਆ, ਵਾਕਈ ਉਹ ਮੰਨਦੇ ਆ ਵੀ ਕਾਨੂੰਨ ਗਲਤ ਬਣ ਗਏ, ਇਹ ਅਨਕਨਸਟੀਟਿਊਸ਼ਨਲ ਨੇ, why don't ਦੇ ਰਿਪੀਲ?
ਹੂੰ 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 ਕਿੰਨੀਆਂ ਕੁ ਹੋਰ ਅਮੈਂਡਮੈਂਟਸ ਹੋਰ ਲੱਗਦਾ ਕਿ ਹੋ ਸਕਦੀਆਂ?
ਨਹੀਂ, ਅਮੈਂਡਮੈਂਟਸ ਦਾ ਤਾਂ ਸਵਾਲ ਹੀ ਨਹੀਂ, ਅਮੈਂਡਮੈਂਟਸ ਦੀ ਕੋਈ ਗੱਲ ਨਹੀਂ, ਹੁਣ ਤਾਂ ਰਿਪੀਲ ਕਰਨ ਦੀ ਗੱਲ ਹੈ।
ਹੂੰ ਜਿਹੜਾ ਸੱਦਾ ਦਿੱਤਾ ਗਿਆ ਹੈ ਕਿ ਦਿੱਲੀ ਜੈਪੁਰ ਹਾਈਵੇ ਜਾਮ ਕਰਾਂਗੇ, ਉਹ ਕਿਹੜੀ ਜਥੇਬੰਦੀ ਕਰੇਗੀ? ਇੱਥੋਂ ਜਾਓਗੇ, ਹੋਰ ਪਾਸੇ ਆਏਂਗੇ, ਕੌਣ ਆਊਗਾ?
ਨਹੀਂ, ਉਹ ਰਾਜਸਥਾਨ ਵਾਲੇ ਆ ਰਹੇ ਨੇ, ਉਹਨਾਂ ਦੀ ਜ਼ਿੰਮੇ ਲਾਇਆ, ਉਹ ਕਰਨਗੇ।
ਅੱਛਾ, ਰਾਜਸਥਾਨ ਵਾਲੇ ਬੰਦ ਕਰਨਗੇ ਉਹ
ਹਾਂ, ਕਿਉਂਕਿ ਹੁਣ ਤੱਕ ਉੱਥੇ ਇਲੈਕਸ਼ਨ ਸੀ, ਇਲੈਕਸ਼ਨ ਦਾ ਰਿਜ਼ਲਟਸ ਵਗੈਰਾ ਆ ਗਏ, ਹੁਣ ਉਹ ਬੜੀ
ਜੀ। ਹੂੰ ਤੁਹਾਨੂੰ ਲੱਗਦਾ ਕਿ ਵੱਡੀ ਗਿਣਤੀ ਚਾਹੀਦੀ ਹੈ ਕਿਉਂਕਿ ਉਹ ਵੱਡਾ ਹਾਈਵੇ ਹੈ?
ਵੱਡੀ ਗਿਣਤੀ ਚ ਆਉਣਗੇ, ਸਾਰੇ ਕਰ ਲੈਣਗੇ, ਕੋਈ ਪ੍ਰੋਬਲਮ ਨਹੀਂ। ਕੱਲ੍ਹ ਡਿਊਟੀਆਂ ਲਾਤੀਆਂ, ਸਭ ਨੇ ਉਹ ਆਪਣੀ ਜ਼ਿੰਮੇਵਾਰੀ ਲੈ ਲਈ, ਹੋ ਜਾਏਗਾ ਦੋ ਤਿੰਨ ਦਿਨਾਂ ਦੇ ਵਿੱਚ ਉਹ ਵੀ ਬੰਦ ਹੋ ਜਾਏਗਾ।
ਜੀ। ਅੱਜ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਕੀ ਖਾਸ ਏਜੰਡਾ ਤੁਹਾਡਾ ਆਪਣੀ ਮੀਟਿੰਗ ਦਾ?
ਏਜੰਡਾ ਅੰਦੋਲਨ ਹੀ ਹੈ ਸਾਡਾ ਏਜੰਡਾ, ਹਰ ਰੋਜ਼ ਇਹਦੇ ਤੇ ਡਿਬੇਟ ਹੁੰਦੀ ਹੈ।
ਹੂੰ ਹੂੰ
ਅਸੀਂ ਸਾਰੇ ਆਪੋ ਆਪਣੀ ਬੈਠ ਕੇ, ਇੱਕ ਗੱਲ ਦੱਸਾਂ ਤੁਹਾਨੂੰ ਪੱਕੀ, ਅਸੀਂ ਚਾਲੀ ਜਦੋਂ ਬਹਿਨੇ ਆ ਨਾ, ਪੂਰੀ ਬਾਲ ਦੀ ਖੱਲ ਲਾਉਂਦੇ ਆ, ਐਵੇਂ ਨਹੀਂ ਇਹ ਅੰਦੋਲਨ ਚੱਲ ਰਿਹਾ।
ਹੂੰ ਹੂੰ ਠੀਕ ਹੈ। ਹੂੰ
ਔਰ ਉਹਦੇ 'ਚ ਜੋ ਨਤੀਜਾ ਨਿਕਲਦਾ ਫਿਰ ਸਾਰੇ ਇੱਕ ਸੁਰ ਹੋ ਕੇ ਉਹਨੂੰ ਪੈ ਨਿਕਲਦੇ ਆ ਸਰਕਾਰ ਦੀ ਇੱਥੇ ਫਿਰ।
ਸਟੇਜ ਤੋਂ ਸਟੇਜ ਤੋਂ ਵਾਰ-ਵਾਰ ਤੁਹਾਡੀ ਸਪੀਚਸ ਆ ਰਹੀਆਂ ਨੇ ਲੋਕਾਂ ਤੱਕ, ਤੁਸੀਂ ਬਹੁਤ ਅਪੀਲ ਵੀ ਕੀਤੀ, ਹੱਥ ਵੀ ਜੋੜ ਕੇ ਬੇਨਤੀਆਂ ਵੀ ਕਰ ਰਹੇ ਹੋ ਬਹੁਤ, ਕਿਉਂ ਲੱਗਦਾ ਤੁਹਾਨੂੰ ਕਿ ਇਹ ਬਹੁਤ ਜ਼ਰੂਰੀ ਹੈ ਜਿਹੜੀ ਤੁਸੀਂ ਅਪੀਲ ਕਰ ਰਹੇ
ਅਸਲ 'ਚ ਗੱਲ ਇਹ ਹੈ ਵੀ ਇਸ ਵੇਲੇ ਨਾ ਭਾਰਤ ਸਰਕਾਰ, ਉਹਦੀਆਂ ਏਜੰਸੀਜ਼, ਉਹਦਾ I T cell ਬਹੁਤ ਜ਼ਿਆਦਾ ਐਕਟਿਵ ਹੋ ਗਿਆ।
ਹੋ? ਹੂੰ
ਉਹ I T cell ਨੂੰ ਕਰੋੜਾਂ ਰੁਪਈਆ ਸਰਕਾਰ ਖਰਚਦੀ ਹੈ।
ਹੂੰ
ਉਹਦੀ ਕੋਸ਼ਿਸ਼ ਹੈ ਵੀ ਕਿਸੇ ਤਰ੍ਹਾਂ ਲੀਡਰਸ਼ਿਪ ਨੂੰ ਬਦਨਾਮ ਕੀਤਾ ਜਾ ਸਕਦਾ, ਕਿਸੇ ਤਰ੍ਹਾਂ ਲੋਕਾਂ 'ਚ ਭੁਲੇਖੇ ਪੈਦਾ ਕੀਤੇ ਜਾ ਸਕਦੇ ਨੇ, ਕਿਸੇ ਤਰ੍ਹਾਂ ਇਹਨਾਂ ਦੇ ਵਿੱਚ ਵੜ ਕੇ ਕੋਈ ਪਾੜ ਲਾਇਆ ਜਾ ਸਕਦਾ।
ਹੂੰ ਹੂੰ ਹੂੰ
ਉਹ ਤੋਂ ਭਾਵੇਂ ਅਸੀਂ ਲੀਡਰਸ਼ਿਪ ਸਾਰੀ ਚੌਕਸ ਹੈ, ਲੋਕਾਂ ਨੂੰ ਚੌਕਸ ਕਰਨਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਇਸ ਕਰਕੇ ਲੋਕਾਂ ਨੂੰ ਇਹ ਦੱਸਣਾ ਜ਼ਰੂਰੀ ਸੀ, ਉਹ ਮੈਂ ਦੱਸਿਆ।
ਹੂੰ ਰਾਤ ਅਨਾਉਂਸਮੈਂਟ ਹੋ ਗਈ ਕਿ ਕੋਈ ਹਲਚਲ ਹੋ ਸਕਦੀ ਹੈ, ਇਸ ਤਰ੍ਹਾਂ ਇੱਕ ਮੰਚ ਤੋਂ ਵੀ ਹੋ ਗਈ ਰਾਤ ਨੂੰ, ਤੇ ਮੈਂ ਦੇਖਿਆ ਟਰਾਲੀਆਂ ਤੋਂ ਵੀ ਹੋਈ ਹੈ ਕਿ ਚੌਕਸ ਰਹੋ, ਕੋਈ ਅੱਜ ਗੜਬੜ ਹੋ ਸਕਦੀ ਹੈ। ਇਸ ਢੰਗ ਦੀ ਸਟੇਟਮੈਂਟ, ਇਸ ਢੰਗ ਦੀ ਜੇ ਮੰਚ ਤੋਂ ਇਹ ਅਪੀਲ ਆਉਂਦੀ ਹੈ, ਅਨਾਉਂਸਮੈਂਟ ਹੁੰਦੀ ਹੈ, ਕਿ ਉਹ ਸਹੀ ਸੀਗਾ, ਗਲਤ ਸੀਗਾ?
ਅਸਲ 'ਚ ਸਾਡੀ ਜਿਹੜੀ ਸਟੇਟ ਆ ਆਫੀਸ਼ੀਅਲੀ, ਉਹ ਗਿਆਰਾਂ ਤੋਂ ਪੰਜ ਵਜੇ ਤੱਕ ਚੱਲਦੀ ਹੈ।
ਹੂੰ ਹੂੰ
ਉਹਦੇ ਬਾਅਦ ਕਈ ਲੋਕ ਉੱਦਾਂ ਆ ਜਾਂਦੇ ਨੇ, ਉਹ ਆ ਕੇ ਮਾਈਕ ਹੈਗਾ ਚੱਕ ਕੇ ਬੋਲ ਦਿੰਦੇ ਨੇ, ਤੇ ਅਸੀਂ ਉਹ ਸਾਡੇ ਨੋਟਿਸ 'ਚ ਆ ਗਿਆ, ਅੱਜ ਉਹ ਵੀ ਬੰਦ ਕਰ ਦਾਂਗੇ।
ਹੂੰ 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 ਜਿਹੜੀ ਇਸ ਤਰ੍ਹਾਂ ਅਪੀਲ ਕਰਨੀ, ਲੋਕਾਂ 'ਚ ਪੈਨਿਕ ਹੁੰਦਾ।
ਨਾ, ਇਹ ਅਸੀਂ ਨਹੀਂ ਇਹਨੂੰ ਟੋਲਰੇਟ ਕਰਦੇ, ਅੱਜ ਇਹ ਵੀ ਬੰਦ ਕਰ ਦਾਂਗੇ ਅਸੀਂ।
ਹੂੰ ਠੀਕ ਹੈ। ਜਿਸ ਢੰਗ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ, ਉਹ ਤੁਹਾਡੇ ਨਾਲ ਹੈ, ਤਾਲਮੇਲ 'ਚ ਹੈ, ਕਿਉਂਕਿ ਉਸ ਦਿਨ ਉਹਨਾਂ ਨੇ ਥੋੜਾ ਜਿਹਾ ਰੋਸਾ ਜ਼ਾਹਿਰ ਕੀਤਾ ਜੋਗਿੰਦਰ ਸਿੰਘ ਉਗਰਾਹਾਂ ਨੇ, ਕਹਿੰਦੇ ਸਾਨੂੰ ਦੱਸਿਆ ਨਹੀਂ, ਜਿਹੜੇ ਤੇਰਾਂ ਬੰਦੇ ਗਏ ਸਾਨੂੰ ਉਹਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ, ਨਹੀਂ ਜਾਣਾ ਚਾਹੀਦਾ ਸੀ।
ਇਹ ਉਹਨਾਂ ਉਹਨਾਂ ਦੀ ਗਲਤੀ ਹੈ ਇਹ ਅਸਲ 'ਚ ਜੇ ਸਹੀ ਪੁੱਛੋ, ਕਿਉਂਕਿ ਉਹਨਾਂ ਨੂੰ ਹਮੇਸ਼ਾ ਅੱਜ ਤੱਕ ਜਿੰਨੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਉਹਨਾਂ ਨੂੰ ਅਲੱਗ ਸੁਨੇਹਾ ਹੁੰਦਾ, ਸਾਨੂੰ ਅਲੱਗ ਆਉਂਦਾ।
ਹੂੰ ਹੂੰ
ਉਹ ਸਾਨੂੰ ਇੱਥੇ ਕਹਿੰਦੇ ਵੀ ਦੇਖੋ ਜੀ, ਅਸੀਂ ਤੁਹਾਡੇ ਨਾਲ ਹਾਂ, ਫੈਸਲਾ ਜਿਹੜਾ ਕਰੋਗੇ ਤੁਹਾਡੇ ਨਾਲ ਚੱਲਾਂਗੇ, ਪਰ ਅਸੀਂ ਲਾਗੂ ਕਰਨਾ ਤਾਂ ਸਾਡੀ ਆਪਣੀ ਮਰਜ਼ੀ ਹੋਊ।
ਹੂੰ ਹੂੰ
ਤੋ ਇਸੇ ਕਰਕੇ ਉਹ ਇੱਕ ਅਲੱਗ ਐਂਟੀਟੀ ਰੱਖ ਕੇ ਉਹ ਚੱਲ ਰਹੇ ਨੇ।
ਹੂੰ
ਤੇ ਸਾਨੂੰ ਨਹੀਂ ਸੀ ਪਤਾ ਵੀ ਉਹਨਾਂ ਨੂੰ ਸੱਦਾ ਨਹੀਂ, ਸਾਨੂੰ ਤਾਂ ਸੱਦਾ ਆਇਆ ਸੀ।
ਹੂੰ
ਚਾਲੀ ਇਕੱਠੇ ਬੈਠੇ, ਅਸੀਂ ਇਕੱਠੇ ਬਹਿ ਕੇ ਇੱਕ ਤੇਰਾਂ ਮੈਂਬਰੀ ਕਮੇਟੀ ਬਣਾ ਲਈ, ਉਹ ਚਲੀ ਗਈ।
ਹੂੰ ਹੂੰ
ਇੱਥੇ ਇਦਾਂ ਕੀ ਹੈ, ਮੀਡੀਆ ਵਾਲਿਆਂ ਨੇ ਇੱਕ ਸਰਕਾਰ ਦੀ ਮਰਜ਼ੀ ਉਹਨਾਂ ਨੇ ਸ਼ੋਰ ਮਚਾਤਾ ਤੇ ਤੇਰਾਂ ਹੀ ਗਏ ਨੇ, ਖਬਰ ਨਹੀਂ ਫੁੱਟ ਪੈ ਗਈ।
ਹੂੰ
ਇਹ ਇਦਾਂ ਕੰਮ ਕਰਦੀ ਹੁੰਦੀ ਹੈ ਸਰਕਾਰ।
ਨਹੀਂ, ਇਹ ਤਾਂ ਕਿਹਾ ਤਾਂ ਸੀ ਨਾ ਉਹਨਾਂ ਨੇ, ਪੰਜ ਪੰਜ ਲਿਆਓ, ਦਸ ਲਿਆਓ, ਘੱਟ ਲਿਆਓ, ਇਹ ਤਾਂ ਕਿਹਾ ਸੀ ਨਾ ਸਰਕਾਰ ਨੇ।
ਨਹੀਂ, ਉਹ ਕਿਹਾ ਸੀ, ਪਰ ਇਹਦਾ ਅਸੀਂ ਫੈਸਲਾ ਕਰਕੇ ਗਏ ਆ, ਮੀਡੀਆ ਨੂੰ ਦੱਸ ਕੇ ਗਏ ਆ।
ਹੂੰ ਹੂੰ
ਇਹਦਾ ਮਤਲਬ ਇਹ ਥੋੜ੍ਹਾ ਹੈਗਾ ਵੀ ਇੱਥੇ ਕੋਈ ਫੁੱਟ ਪੈ ਗਈ। ਜਿਹੜੇ ਚਾਲੀਆਂ ਨੇ ਚੁਣੇ ਉਹ ਬੰਦੇ ਗਏ, ਤੇ ਕੋਈ ਆਪਣੇ ਆਪ ਤਾਂ ਕੋਈ ਗਿਆ ਨਹੀਂ।
ਹੂੰ ਹੂੰ
ਔਰ ਇਸੇ ਤਰ੍ਹਾਂ ਜਦੋਂ ਉੱਥੇ ਗਏ, ਉੱਥੇ ਉਗਰਾਹਾਂ ਹੋਣੀ ਹੈ ਨਹੀਂ ਸੀ।
ਹੂੰ ਤੁਸੀਂ ਪੁਆਇੰਟ ਕੀਤਾ ਪੁਆਇੰਟ ਆਊਟ ਇਹ ਕਿ ਉਗਰਾਹਾਂ ਨੂੰ ਬੁਲਾਇਆ ਗਿਆ ਜਾਂ ਨਹੀਂ ਬੁਲਾਇਆ ਗਿਆ?
ਤੇ ਨਹੀਂ ਨਹੀਂ, ਇਹ ਸਾਡੇ ਬਣਦਾ ਨਹੀਂ ਸੀ, ਕਿਉਂਕਿ ਹਮੇਸ਼ਾ ਉਹਨਾਂ ਨੂੰ ਅਲੱਗ ਜਾਂਦੀ ਹੈ ਇਨਵੀਟੇਸ਼ਨ, ਸਾਡੇ ਸਾਡੇ ਕਰਕੇ ਨਹੀਂ ਜਾਂਦੀ, ਉਹਨਾਂ ਨੂੰ ਅਲੱਗ ਜਾਂਦੀ ਹੈ।
ਹੂੰ ਹੂੰ
ਹਾਂ, ਇਹ ਠੀਕ ਹੈ ਵੀ ਜਦ ਅਸੀਂ ਉੱਥੇ ਇਕੱਠੇ ਹੁੰਦੇ, ਉਹ ਵੀ ਵਿੱਚ ਹੁੰਦੇ ਨੇ, ਜੋ ਅਸੀਂ ਕਹਿੰਦੇ ਉਹ ਫਿਰ ਬੋਲਦੇ ਨਹੀਂ, ਉਹਦੇ ਉੱਤੇ ਹੀ ਫੁੱਲ ਚੜਾਉਂਦੇ ਨੇ।
ਹੂੰ ਹੂੰ ਸਰਕਾਰ ਤੇ ਦਬਾਅ ਕਿੰਨਾ ਹੈ ਇਸ ਵੇਲੇ?
ਸਰ ਹੈ ਪੂਰੇ ਦਬਾਅ ਹੇਠ ਹੈ ਸਰਕਾਰ।
ਹੂੰ
ਦੇਖੋ, ਸਰਕਾਰਾਂ ਦੀ ਇੱਕ ਖੂਬੀ ਹੁੰਦੀ ਹੈ, ਜਿਹੜੇ ਸਰਕਾਰ ਚਲਾਉਣ ਵਾਲੇ ਲੋਕ ਨੇ, ਉਹਨਾਂ ਨੇ ਚਿਹਰੇ ਤੇ ਨਹੀਂ ਦਬਾਅ ਲਿਆਉਣਾ ਹੁੰਦਾ, ਅੰਦਰੋਂ ਭਾਵੇਂ ਹਿੱਲੇ ਪਏ ਹੋਣ, ਚਿਹਰੇ ਤੋਂ ਪੋਜ਼ ਕਰਨਾ ਹੁੰਦਾ ਵੀ ਅਸੀਂ ਬੜੇ ਸਟਰੋਂਗ ਹਾਂ।
ਹੂੰ ਹੂੰ ਹੂੰ
ਪਰ ਇਸ ਵਾਰੀ ਤਾਂ ਜਿਹੜਾ ਹੋਮ ਮਿਨਿਸਟਰ ਵੀ ਉਹ ਵੀ ਹਿੱਲਿਆ ਹੋਇਆ ਸੀ।
ਹੂੰ ਲੱਗਦਾ ਕਿ ਬਹੁਤ ਛੇਤੀ ਜਾਂ ਹਜੇ ਹੋਰ ਬਹੁਤ ਲੰਬਾ ਸੰਘਰਸ਼ ਚੱਲ ਸਕਦਾ?
ਹਾਂ, ਕੁਝ ਵੀ ਕਹਿ ਸਕਦੇ ਹੋ।
ਹੂੰ ਹੂੰ
ਇਹ ਇਹ ਕੋਈ ਅੰਦੋਲਨ ਜਿਹੜਾ ਇੱਕ ਧਿਰ ਦੇ ਹੱਥ 'ਚ ਨਹੀਂ ਹੁੰਦਾ, ਦੋਨੋਂ ਧਿਰਾਂ ਦੇ ਹੱਥ 'ਚ ਹੁੰਦਾ।
ਹੂੰ
ਜਿਹੜੇ ਲੜ ਰਹੇ ਨੇ, ਜਿਨ੍ਹਾਂ ਨੇ ਮੰਗਾਂ ਮੰਨਣੀਆਂ, ਉਹਨਾਂ ਦੇ ਵੀ ਵੱਸ ਹੈ ਕਿੰਨੀ ਦੇਰ ਉਹ ਚਲਾਉਣਾ ਚਾਹੁੰਦੇ ਨੇ, ਸਾਡੇ ਵੱਸ ਅਸੀਂ ਇਹਨੂੰ ਕਿਵੇਂ ਕਿੰਨੀ ਦੇਰ ਚਲਾਉਣਾ।
ਹੂੰ ਹੂੰ ਹੂੰ
ਇੱਕ ਗੱਲ ਅਸੀਂ ਉਹਨਾਂ ਨੂੰ ਬੜੀ ਸਾਫ਼ ਤੇ ਸਪਸ਼ਟ ਕਹਿ ਆਏ ਹਾਂ ਵੀ ਇਹ ਅੰਦੋਲਨ ਪੀਸਫੁਲ ਸੀ, ਪੀਸਫੁਲ ਹੈ, ਪੀਸਫੁਲ ਰਹੇਗਾ।
ਹੂੰ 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 ਹੂੰ
ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਅਸੀਂ ਇਹਨੂੰ ਵਾਇਲੈਂਟ ਨਹੀਂ ਹੋਣ ਦਿੰਦੇ। ਇਹ ਓਪਨਲੀ ਚੈਲੰਜ ਕਰਕੇ ਆਏ ਹੋਮ ਮਿਨਿਸਟਰ ਨੂੰ।
ਜਿਹੜਾ ਅਗਲੇ ਦਾ ਪ੍ਰੋਗਰਾਮ ਦਿੱਤਾ ਹੈ ਤੁਸੀਂ ਕਿ ਟੋਲ ਫ੍ਰੀ ਕਰ ਦੇਣੇ ਨੇ ਜਾਂ ਦਿੱਲੀ ਜੈਪੁਰ ਹਾਈਵੇ ਬੰਦ ਕਰਨਾ ਹੈ ਜਾਂ ਜਿਹੜਾ ਜੀਓ ਦਾ ਬਹਿਸ਼ਕਾਰ ਕਰਨਾ ਹੈ, ਉਹਦੇ ਲਈ ਕੀ ਰਣਨੀਤੀ ਹੈਗੀ, ਕਿਵੇਂ ਕਰੋਗੇ ਹੁਣ?
ਉਹ ਸਾਰੀਆਂ ਸਟੇਟਾਂ ਦੀ ਡਿਊਟੀ ਲਾ ਦਿੱਤੀ। ਤੁਸੀਂ ਗੱਲ ਸਮਝੋ, ਪੰਜਾਬ 'ਚ ਤਾਂ ਆਲਰੇਡੀ ਅਸੀਂ ਟੋਲ ਪਲਾਜ਼ੇ ਬੰਦ ਕਰ ਲਏ, ਰਿਲਾਇੰਸ ਦੇ ਪੰਪ ਵੀ, ਰਿਲਾਇੰਸ ਦੇ ਸਟੋਰ ਵੀ ਅਸੀਂ ਬੰਦ ਕਰ ਲਏ, ਤੇ ਉਹਦੇ ਬਾਅਦ ਹਰਿਆਣੇ ਸ਼ੁਰੂ ਹੋਇਆ।
ਹੂੰ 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 ਹੂੰ
ਹੁਣ ਉਹੀ ਤਜਰਬੇ ਨਾਲ ਸਾਰੇ ਦੇਸ਼ ਵਿੱਚ ਜਦੋਂ ਅੱਠ ਤਰੀਕ ਦਾ ਬੰਦ ਪੂਰੀ ਤਰ੍ਹਾਂ ਸਫਲ ਰਿਹਾ ਔਰ ਇਹ ਪਹਿਲੀ ਵਾਰੀ ਹੋਇਆ ਹੈ।
ਹੂੰ
ਬੰਦ ਵਿੱਚ ਕਿਤੇ ਨਾ ਕਿਤੇ ਭੜਕਾਹਟ ਆ ਜਾਂਦੀ ਹੈ। ਇਸ ਵਾਰੀ ਬੰਦ ਸਾਰੇ ਦੇਸ਼ ਵਿੱਚ ਹੋਇਆ ਹੋਇਆ ਪੀਸਫੁਲ, ਇਹ ਬਹੁਤ ਵੱਡੀ ਪ੍ਰਾਪਤੀ ਹੈ ਔਰ ਕੰਪਲੀਟ ਹੋਇਆ। ਇਦਾਂ ਕਦੀ ਨਹੀਂ ਹੁੰਦਾ ਵੀ ਕਿਤੇ ਹੋ ਗਿਆ, ਕਿਤੇ ਨਹੀਂ ਹੋ ਗਿਆ, ਇਦਾਂ ਹੁੰਦਾ। ਪਰ ਇਸ ਵਾਰੀ ਅੱਠ ਤਾਰੀਖ ਨੂੰ ਸਾਰਾ ਦੇਸ਼ ਪੂਰੀ ਤਰ੍ਹਾਂ ਕੰਪਲੀਟਲੀ ਬੰਦ ਰਿਹਾ ਔਰ ਪੰਜ ਸਟੇਟਾਂ ਦੇ ਚੀਫ ਮਿਨਿਸਟਰ ਨੇ ਸਾਡੇ ਹਮਾਇਤ ਵਿੱਚ ਸਟੇਟਮੈਂਟ ਦਿੱਤੀ। ਇਹਦੇ ਮਾਅਨੇ ਆ ਕੁਝ।
ਰਾਜੇਵਾਲ ਸਾਹਿਬ, ਜਿਹੜੀ ਅੱਜ ਦੀ ਮੀਟਿੰਗ ਹੈ, ਕੀ ਉਹ ਪ੍ਰਪੋਜ਼ਲ ਤੇ ਵੀ ਦੁਬਾਰਾ ਚਰਚਾ ਹੋ ਸਕਦੀ ਹੈ ਵੀ ਆਹ ਪ੍ਰਪੋਜ਼ਲ ਭੇਜੀ, ਆਪਾਂ ਇਹ ਤੇ ਚਰਚਾ ਕਰੀਏ ਵੀ ਠੀਕ ਨੇ ਪੁਆਇੰਟ?
ਸਾਡੇ ਸਾਹਮਣੇ ਬਹੁਤ ਸਾਰੇ ਸਵਾਲ ਹੁੰਦੇ ਆ, ਅਸੀਂ ਉਹਨਾਂ ਤੇ ਚਰਚਾ ਚਰਚਾ।
ਬਹੁਤ ਧੰਨਵਾਦ। ਬਲਬੀਰ ਸਿੰਘ ਰਾਜੇਵਾਲ ਨਾਲ ਗੱਲਬਾਤ ਕੀਤੀ ਹੈ।